ਮੋਦੀ ਹਕੂਮਤ ਆ, ਇਹ ਜਿਹੜਾ ਖੇਤੀ ਸੈਕਟਰ ਆ, ਇਹਨੂੰ ਕਾਰਪੋਰੇਟਾਂ ਦੇ ਹੱਥ ਦੇਣਾ ਚਾਹੁੰਦੀ ਆ। ਬਸ ਸਿੱਧੀ ਸਾਦੀ ਗੱਲ, ਆਪਾਂ ਜਿਹੜੀ ਸਿੱਧੀ ਗੱਲ ਆ, ਇਹ ਮੰਨ ਲਈ ਜਾ ਸਕਦੀ ਆ। ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਜਿਹੜਾ ਮੁਆਵਜ਼ਾ ਇਹ ਗਰਦਾਵਰੀ ਕਰਨ ਤੋਂ ਪਹਿਲਾਂ ਦੇ ਦਿਆ ਕਰਾਂਗੇ। ਕਿਸੇ ਕਿਸਾਨ ਤੋਂ ਪੁੱਛ ਲਓ ਵੀ ਬਿਨਾਂ ਧਰਨੇ ਲਾਏ ਤੋਂ ਜਾਂ ਮੁਜ਼ਾਹਰਾ ਕਰੇ ਤੋਂ ਬਗੈਰ ਕਿਸੇ ਦੇ ਖਾਤੇ ਪਿਆ ਹੋਵੇ। ਵੀ ਜਿਹੜੇ ਸਿਆਸੀ ਲੀਡਰ ਨੇ, ਇਹ ਕਿਸੇ ਦੇ ਨਹੀਂ ਹੈਗੇ, ਇਹ ਸਿਰਫ ਆਪਣੀ ਕੁਰਸੀ ਤੱਕ ਸੀਮਿਤ ਰਹਿ ਗਏ। ਜੇ ਬੀਜੇਪੀ ਟਿਕਟ ਨਹੀਂ ਦਿੰਦੀ ਤਾਂ ਕਾਂਗਰਸ 'ਚ ਚਲੇ ਗਏ, ਜੇ ਕਾਂਗਰਸ ਵਾਲੇ ਨੂੰ ਟਿਕਟ ਨਹੀਂ ਮਿਲਦੀ ਤਾਂ ਉਹ ਬੀਜੇਪੀ 'ਚ ਚਲਿਆ ਗਿਆ, ਬੀਜੇਪੀ ਵਾਲਾ ਆਮ ਆਦਮੀ ਪਾਰਟੀ ਚਲਿਆ ਗਿਆ, ਆਮ ਆਦਮੀ ਪਾਰਟੀ 'ਚ ਟਿਕਟ ਨਹੀਂ ਮਿਲਦੀ ਤਾਂ ਅਕਾਲੀ ਦਲ 'ਚ ਚਲਿਆ ਗਿਆ। ਇਹ ਤਾਂ ਸਿਰਫ ਲੋਕ ਜਿਹੜੇ ਟਿਕਟਾਂ ਤੱਕ ਇਹਨਾਂ ਤੋਂ ਸੀਮਿਤ ਰਹਿ ਗਈ, ਕਿਸਾਨ ਮਜ਼ਦੂਰ ਇਹਨਾਂ ਨੂੰ ਨਹੀਂ ਦਿਖਦੇ। ਜਿਵੇਂ ਜੀਪੀ ਤਾਂ ਉਹ ਟਿਕਟ ਨਹੀਂ ਮਤਲਬ ਕਾਂਗਰਸ ਵੱਲੋਂ ਮਿਲੀ ਤਾਂ ਜੀ ਉਹ ਦੂਜੇ ਪਾਸੇ ਭੱਜ ਗਿਆ, ਹੁਣ ਉਹ ਦੁੱਧ ਧੋਤਾ ਹੋ ਗਿਆ।
ਦੇਸ਼ ਦਾ ਅੰਨਦਾਤਾ ਕਿਸਾਨ ਸ਼ੰਭੂ ਬੈਰੀਅਰ ਦੇ ਉੱਤੇ ਮੰਗਾਂ ਨੂੰ ਲੈ ਕੇ ਡਟਿਆ ਹੋਇਆ ਤੇ ਆਏ ਦਿਨ ਕਿਸਾਨਾਂ ਦੀ ਜਿਹੜੀ ਕਿ ਉੱਥੇ ਸ਼ਹੀਦ ਵੀ ਕਿਸਾਨ ਹੋ ਰਹੇ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਆਗੂਆਂ ਦਾ ਵੀ ਜਿੱਥੇ ਘਿਰਾਓ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਕੀ ਕੀ ਮੰਗਾਂ ਨੇ, ਕੀ ਕਾਰਨ ਆ ਕਿ ਹੁਣ ਲੰਬਾ ਸਮਾਂ ਹੋ ਗਿਆ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨਹੀਂ ਮੰਨ ਰਹੀ। ਕੀ ਕਾਰਨ ਆ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਕਿਉਂ ਨਹੀਂ ਹੱਲ ਹੋ ਰਹੀਆਂ?
ਦੇਖੋ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ, ਉਹ ਕਿਉਂ ਨਹੀਂ ਲਾਗੂ ਹੋ ਰਹੀਆਂ? ਕਿਉਂਕਿ ਜਿਹੜੀ ਬੀਜੇਪੀ ਦੀ ਕੇਂਦਰ ਦੀ ਮੋਦੀ ਹਕੂਮਤ ਆ, ਇਹ ਜਿਹੜਾ ਖੇਤੀ ਸੈਕਟਰ ਆ, ਇਹਨੂੰ ਕਾਰਪੋਰੇਟਾਂ ਦੇ ਹੱਥ ਦੇਣਾ ਚਾਹੁੰਦੀ ਆ। ਬਸ ਸਿੱਧੀ ਸਾਦੀ ਗੱਲ, ਆਪਾਂ ਜਿਹੜੀ ਸਿੱਧੀ ਗੱਲ ਆ, ਇਹ ਮੰਨ ਲਈ ਜਾ ਸਕਦੀ ਆ, ਕਿਉਂਕਿ ਜਿਹੜੇ ਤਿੰਨ ਖੇਤੀ ਕਾਨੂੰਨ ਲੋਕਾਂ ਦੇ ਏਕੇ ਨੇ ਸ਼ੰਭੂ ਬਾਰਡਰ ਤੇ ਸਿੰਘੂ ਬਾਰਡਰ ਤੇ ਬੈਠ ਕੇ ਰੱਦ ਕਰਾਏ, ਉਹ ਤੋਂ ਬਾਅਦ ਇੱਕ ਜਿਹੜੀਆਂ ਮੰਨੀਆਂ ਵੀਆਂ ਮੰਗਾਂ ਤੀਆਂ, ਜਿਵੇਂ ਐਮਐਸਪੀ ਤੇ ਕਾਨੂੰਨ ਬਣਾਉਣ ਦੀ ਗੱਲ ਤੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਕਰਦੇ ਤੇ ਜਿਵੇਂ ਤੁਸੀਂ ਕਹੋ ਵੀ ਸਿੱਧਾ ਤੇ ਸਿੱਧਾ ਜਿਹੜਾ ਅਟੈਕ ਕਿਸਾਨਾਂ ਪਰ, ਜ਼ਖਮਾਂ ਪਰ ਨਮਕ ਛਿੜਕਿਆ ਗਿਆ, ਉਹ ਜਿਹੜਾ ਲਖੀਮਪੁਰ ਖੀਰੀ ਦੇ ਜਿਹੜਾ ਮੰਤਰੀ ਮੰਡਲ ਤੋਂ ਬਰਖਾਸਤ ਕਰਨ ਦੀ ਬਜਾਏ ਉਹਨੂੰ ਦੁਬਾਰਾ ਟਿਕਟ ਦੇ ਕੇ ਨਵਾਜਿਆ ਗਿਆ ਇੱਕ ਕਾਤਲ ਬੰਦੇ ਨੂੰ। ਇਹ ਮਤਲਬ ਜਿਹੜੀ ਧਿਰ ਆ, ਜਿਹੜੀ ਮੋਦੀ ਦੀ ਸਰਕਾਰ ਆ ਜਾਂ ਬੀਜੇਪੀ ਹਕੂਮਤ ਕਹਿ ਲਈਏ, ਇਹ ਕਿਸਾਨਾਂ ਦੇ ਵਿਰੋਧ 'ਚ ਖੜੀ ਆ ਅਤੇ ਕਾਰਪੋਰੇਟਾਂ ਦੇ ਹੱਕ 'ਚ ਖੜੀ ਆ। ਸਰ, ਜਿਹੜਾ ਮਸਲਾ ਹੈ ਇੱਥੇ ਖੜਾ ਹੈ ਉਹ।
ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਸਰਕਾਰ ਕਾਰਪੋਰੇਟ ਦੇ ਹੱਕਾਂ ਦੇ ਵਿੱਚ ਖੜੀ ਹੈ, ਪਰ ਅੱਜ ਤਾਂ ਜਿਹੜਾ ਕਿ ਕਿਸਾਨ ਆ, ਕਿਸਾਨ ਖੁਸ਼ਹਾਲ ਕਰ ਰਿਹਾ ਕਿ ਬੀਜੇਪੀ ਕਹ ਰਹੀ ਕਿਸਾਨ ਦਾ ਖੁਸ਼ਹਾਲ
ਨਹੀਂ, ਦੇਖੋ, ਕਿਸਾਨ ਜਿਹੜਾ ਖੁਸ਼ਹਾਲ ਆ, ਉਹਨਾਂ ਦੀਆਂ ਗੱਲਾਂ 'ਚ ਖੁਸ਼ਹਾਲ ਹੋਇਆ ਵਾ ਨਾ। ਜੇ ਕਿਸਾਨ ਦੀ ਖੁਸ਼ਹਾਲੀ ਦੀ ਗੱਲ ਕਰਦੇ ਹਾਂ ਆਪਾਂ, ਉਹ ਤਾਂ ਕਿਸਾਨ ਤੋਂ ਪਤਾ ਲੱਗੂਗੀ ਨਾ। ਦੇਖੋ, ਸਰਕਾਰਾਂ ਤਾਂ ਸਾਰੀਆਂ ਕਹਿ ਰਹੀਆਂ ਨੇ, ਇਹ ਤੋਂ ਪੰਜਾਬ ਦੀ ਸਰਕਾਰ ਵੀ ਕਹਿ ਰਹੀ ਹੈ ਵੀ ਅਸੀਂ ਕਿਸਾਨ ਨੂੰ ਖੁਸ਼ਹਾਲ ਕਰਤਾ, ਅਸੀਂ ਜਿਹੜਾ ਮੁਆਵਜ਼ਾ ਦੇ ਰਹੇ ਹਾਂ, ਪਰ ਅਸੀਂ ਉਹ ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਜਿਹੜਾ ਮੁਆਵਜ਼ਾ ਇਹ ਗਰਦਾਵਰੀ ਕਰਨ ਤੋਂ ਪਹਿਲਾਂ ਦੇ ਦਿਆ ਕਰਾਂਗੇ। ਕਿਸੇ ਕਿਸਾਨ ਤੋਂ ਪੁੱਛ ਲਓ ਵੀ ਬਿਨਾਂ ਧਰਨੇ ਲਾਏ ਤੋਂ ਜਾਂ ਮੁਜ਼ਾਹਰਾ ਕਰੇ ਤੋਂ ਬਗੈਰ ਕਿਸੇ ਦੇ ਖਾਤੇ ਪਿਆ ਹੋਵੇ। ਪਹਿਲੀ ਸਰਕਾਰ ਦਾ 16,000 ਤਾਂ ਹੁਣ ਵਾਲੀ ਨੇ 6800 ਕਰਤਾ, ਯਾਨੀ ਕਿ ਪਿੱਛੇ ਨੂੰ ਆਏ ਨੇ, ਅੱਗੇ ਜਾਣ ਦੀ ਬਜਾਏ। ਜਿਹੜੀਆਂ ਕੋਈ ਵੀ ਸਰਕਾਰ ਆ, ਚਾਹੇ ਉਹ ਸੂਬੇ ਦੀ ਆ, ਚਾਹੇ ਕੇਂਦਰ ਦੀ ਆ, ਕਿਸਾਨ ਦੇ ਆ, ਚਾਹੇ ਮਜ਼ਦੂਰ ਆ, ਚਾਹੇ ਮੁਲਾਜ਼ਮ ਦੇ, ਹਰੇਕ ਦੇ ਵਿਰੁੱਧ 'ਚ ਖੜੀ ਆ।
ਔਰ ਕਾਰਪੋਰੇਟਾਂ ਦੇ ਪੱਖ 'ਚ ਖੜੀਆਂ ਨੇ ਇਹ।
ਨਹੀਂ, ਖੁਸ਼ ਕਿਵੇਂ ਕਿਸਾਨ ਖੁਸ਼ ਹੋਊਗਾ? ਤੁਸੀਂ ਕਿਵੇਂ ਕਹਿ ਰਹੇ ਹੋ ਕਿ ਕਿਸਾਨ ਕਿਵੇਂ ਖੁਸ਼ ਹੋਊਗਾ ਹੁਣ?
ਦੇਖੋ, ਕਿਸਾਨ ਕਿਵੇਂ ਖੁਸ਼ ਹੋਊਗਾ, ਪਹਿਲਾਂ
ਸਰਕਾਰ ਕਿੱਥੋਂ ਕਿੱਥੋਂ ਮੁਆਵਜ਼ਾ ਦੇਵੇ, ਕਿੱਥੋਂ ਕਰਜ਼ਾ ਮਾਫ ਕਰ ਦੇਵੇ?
ਦੇਖੋ, ਸਾਰਾ ਕੁਛ ਜਿਹੜੀ ਆਪਾਂ ਗੱਲ ਕਰਦੇ ਆ ਨਾ ਵੀ ਕਿਸਾਨ ਐਮਐਸਪੀ ਤੇ, ਲੋਕ ਕਹਿੰਦੇ ਨੇ ਇੰਨੀ ਐਮਐਸਪੀ ਤੇ ਕੇਂਦਰ ਦੀ ਸਰਕਾਰ ਕਿਵੇਂ ਖਰੀਦੂਗੀ? ਇੱਕ ਵਾਰੀ ਹੀ ਖਰੀਦ ਕਰਨੀ ਆ, ਉਹੀ ਪੈਸਾ ਅਗਲੇ ਸਾਲ ਫੇਰ ਕੰਮ ਆ ਜਾਣਾ। ਜੇ ਆਪਾਂ 100 ਕੁਆਂਟਲ ਕਣਕ ਦਾ ਖਰੀਦ ਕੇ ਰੱਖ ਲੈਣਾ, ਉਹ ਸਰਕਾਰ ਨੇ ਘਰੇ ਤਾਂ ਰੱਖਣਾ ਨਹੀਂ ਹੈਗਾ, ਉਹ ਦੁਬਾਰਾ ਵੇਚ ਦੇਣਾ, ਵੇਚ ਕੇ ਉਹਦੇ ਵਿੱਚ ਉਹ ਵਾਪਸ ਰਕਮ ਜਿਹੜੀ ਅਮਾਉਂਟ ਆ ਵਾਪਸ ਆ ਜਾਣੀ ਆ। ਇਹ ਤਾਂ ਸਿਰਫ ਸਰਕਾਰ ਦਾ ਇੱਕ ਪੱਲਾ ਝਾੜਨ ਵਾਲੀਆਂ ਗੱਲਾਂ ਨੇ। 23 ਫਸਲਾਂ ਤੇ ਉਹ ਐਮਐਸਪੀ ਐਲਾਨ ਕਰਦੀ ਆ, 2 ਤੇ ਖਰੀਦ ਕਰਦੀ ਆ। ਜੇ ਕਿਸਾਨ ਨੂੰ ਖੁਸ਼ਹਾਲ ਕਰਿਆ ਜਾ ਸਕਦਾ ਤਾਂ ਕਿਸਾਨ ਜਿਹੜਾ ਦੇਸ਼ ਦਾ ਢਿੱਡ ਭਰਦਾ ਏ, ਉਹਨੂੰ 60 ਸਾਲ ਦੇ ਨੂੰ ਪੈਨਸ਼ਨ ਚਾਹੀਦੀ ਆ। ਮਜ਼ਦੂਰ ਇੱਕ ਜਿਹੜਾ ਸਾਰੀ ਜ਼ਿੰਦਗੀ ਪੈਸਾ ਮਤਲਬ ਦੇਸ਼ ਵਾਸਤੇ ਕਮਾਈ ਕਰਦਾ ਏ, ਦੇਸ਼ ਦਾ ਢਿੱਡ ਭਰਦਾ, ਕਿਉਂਕਿ ਕਿਸਾਨ ਮਜ਼ਦੂਰ ਜਿਹੜਾ ਦੋਨੇ ਮਿਲ ਕੇ ਨੇ ਜਿਹੜਾ ਅਨਾਜ ਪੈਦਾ ਕਰਦੇ ਨੇ, ਦੋਨਾਂ ਨੂੰ, ਖੇਤ ਮਜ਼ਦੂਰ ਆ ਚਾਹੇ ਉਹ ਚਾਹੇ ਕਿਸਾਨ ਆ, ਉਹਨੂੰ 60 ਸਾਲ ਦੇ ਨੂੰ ਪੈਨਸ਼ਨ ਜ਼ਰੂਰੀ ਆ, ਤਾਂ ਖੁਸ਼ਹਾਲ ਹੋ ਸਕਦਾ ਏ। ਉਹਨੂੰ 23 ਫਸਲਾਂ ਤੇ ਐਮਐਸਪੀ ਦਿੱਤੀ ਜਾਵੇ ਤਾਂ ਖੁਸ਼ਹਾਲ ਹੋ ਸਕਦਾ, ਪਰ ਸਰਕਾਰ ਇਸ ਤੋਂ ਭੱਜ ਰਹੀ ਆ।
ਹਾਂ, ਲੋਕ ਸਭਾ ਚੋਣਾਂ ਦਾ ਜਿਵੇਂ ਮਾਹੌਲ ਚੱਲ ਰਿਹਾ, ਇੱਕ ਪਾਸੇ ਕਿਸਾਨ ਸੜਕਾਂ 'ਤੇ ਧੁੱਪ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਬੈਠੇ ਨੇ, ਦੂਜੇ ਪਾਸੇ ਰਾਜਨੀਤਿਕ ਲੋਕ ਵੋਟਾਂ ਮੰਗਣ ਲਈ ਤੇ ਕੁਰਸੀਆਂ ਦਾ ਤੁਸੀਂ ਦੇਖਦੇ ਕਿ ਦੋ ਦਲ ਕੁਰਸੀਆਂ ਦੀ ਲਾਲਚ ਨੂੰ ਦਲ ਬਦਲੂ ਵੀ ਜਿਹੜੇ ਕਿ ਆਪਣਾ ਪਾਰਟੀ ਬਦਲ ਕੇ ਇੱਕ ਦੂਜੇ ਪਾਸੇ ਜਾ ਰਹੇ ਨੇ।
ਦੇਖੋ, ਇੱਕ ਗੱਲ ਤਾਂ ਇਸ ਜਿਹੜੀਆਂ 24 ਦੀਆਂ ਲੋਕ ਸਭਾ ਚੋਣਾਂ ਨੇ ਗੱਲ ਸਾਫ਼ ਕਰਤੀ ਵੀ ਜਿਹੜੇ ਸਿਆਸੀ ਲੀਡਰ ਨੇ ਇਹ ਕਿਸੇ ਦੇ ਨਹੀਂ ਹੈਗੇ, ਇਹ ਸਿਰਫ ਆਪਣੀ ਕੁਰਸੀ ਤੱਕ ਸੀਮਿਤ ਰਹਿ ਗਏ। ਜੇ ਬੀਜੇਪੀ ਟਿਕਟ ਨਹੀਂ ਦਿੰਦੀ ਤਾਂ ਕਾਂਗਰਸ 'ਚ ਚਲੇ ਗਏ, ਜੇ ਕਾਂਗਰਸ ਵਾਲੇ ਨੂੰ ਟਿਕਟ ਨਹੀਂ ਮਿਲਦੀ ਤਾਂ ਉਹ ਬੀਜੇਪੀ ਚਲਿਆ ਗਿਆ, ਬੀਜੇਪੀ ਵਾਲਾ ਆਮ ਆਦਮੀ ਪਾਰਟੀ ਚਲਿਆ ਗਿਆ, ਆਮ ਆਦਮੀ ਪਾਰਟੀ 'ਚ ਟਿਕਟ ਨਹੀਂ ਮਿਲਦੀ ਤਾਂ ਅਕਾਲੀ ਦਲ 'ਚ ਚਲਿਆ ਗਿਆ। ਇਹ ਤਾਂ ਸਿਰਫ ਲੋਕ ਜਿਹੜੇ ਟਿਕਟਾਂ ਤੱਕ ਇਹਨਾਂ ਤੋਂ ਸੀਮਿਤ ਰਹਿ ਗਈ, ਕਿਸਾਨ ਮਜ਼ਦੂਰ ਇਹਨਾਂ ਨੂੰ ਨਹੀਂ ਦਿਖਦੇ। ਜਿਹੜੀ ਗੱਲ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਹੋ ਤਾਂ ਉਹ ਵਿੱਚੇ ਰੁਕ ਗਈ, ਕਿਤੇ ਰਹੀ ਉਹ ਨਹੀਂ ਹੈਗੀ। ਇੱਥੋਂ ਵੀ ਆਪਾਂ ਲਾ ਲਈਏ ਜਿਵੇਂ ਜੀਪੀ ਤਾਂ ਉਹ ਟਿਕਟ ਨਹੀਂ ਮਤਲਬ ਕਾਂਗਰਸ ਵੱਲੋਂ ਮਿਲੀ ਤਾਂ ਜੀ ਉਹ ਦੂਜੇ ਪਾਸੇ ਭੱਜ ਗਿਆ, ਹੁਣ ਉਹ ਦੁੱਧ ਧੋਤਾ ਹੋ ਗਿਆ। ਇਹ ਤਾਂ ਚੱਲਦਾ ਆ। ਅਸਲ 'ਚ ਇਹ ਆਪਣੀਆਂ ਕੁਰਸੀਆਂ ਨੂੰ ਪਏ ਵੇ ਨੇ, ਇਹ ਆਪਣੀ ਪ੍ਰਾਪਰਟੀ ਨੂੰ ਪਏ ਵੇ ਨੇ, ਪ੍ਰਾਪਰਟੀ ਬਣਾਉਣ ਨੂੰ ਪਏ ਵੇ ਨੇ। ਨਾ ਇਹਨਾਂ ਨੂੰ ਕਿਸਾਨ ਦਿਖਦਾ, ਨਾ ਇਹਨਾਂ ਨੂੰ ਮਜ਼ਦੂਰ ਦਿਖਦਾ। ਇਹ ਤਾਂ ਗੱਲ ਸਾਫ਼ ਹੈ ਜੀ।
ਨਾ ਰਾਜਨੀਤਿਕ ਲੋਕਾਂ ਨੂੰ ਮਜ਼ਦੂਰ ਦਿਖਦਾ ਤੇ ਨਾ ਕਿਸਾਨ ਦਿਖਦਾ, ਕਿਉਂਕਿ ਇਹਨਾਂ ਨੂੰ ਕੁਰਸੀਆਂ ਦੀ ਲਾਲਚ ਆ, ਕਿਸਾਨਾਂ ਦਾ ਕਹਿਣਾ। ਗੱਲਬਾਤ ਕਰਾਂਗੇ, ਸਾਡੇ ਨਾਲ ਹੋਰ ਕਿਸਾਨ ਆਗੂ ਨੇ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਜਸਵੀਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਪਿੰਡ ਚੌਹਾਨ।
ਜਸਵੀਰ ਸਿੰਘ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਾ ਹੈ, ਇੱਕ ਪਾਸੇ ਕਿਸਾਨ ਸੜਕਾਂ ਤੇ ਦੂਜੇ ਪਾਸੇ ਚੋਣ ਪ੍ਰਚਾਰ ਰਾਜਨੀਤਿਕ ਲੋਕਾਂ ਵੱਲੋਂ ਕੀਤਾ ਜਾ ਰਿਹਾ।
ਜਦੋਂ ਮੋਦੀ 2014 ਦੇ ਵਿੱਚ ਇਲੈਕਸ਼ਨ ਉਹਨੇ ਜਿੱਤੀ ਆ, ਉਹ ਵੀ ਉਹਨੇ ਜੁਮਲਿਆਂ ਦੇ ਸਿਰ 'ਤੇ ਜਿੱਤੀ ਆ। ਉਹਨੇ ਜੁਮਲੇ ਮਾਰ ਕੇ ਵੀ ਮੈਂ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰੂੰਗਾ, ਸਵਾਮੀਨਾਥ ਕਮਿਸ਼ਨ ਦੀ ਰਿਪੋਰਟ ਲੈ ਕੇ ਆਊਂਗਾ। ਨਾ ਤਾਂ ਕਿਸਾਨਾਂ ਦਾ ਕਰਜ਼ਾ 10 ਸਾਲ 'ਚ ਮਾਫ ਹੋਇਆ, ਨਾ ਸਵਾਮੀਨਾਥ ਕਮਿਸ਼ਨ ਰਿਪੋਰਟ ਲਾਗੂ ਹੋਈ।
ਉਲਟਾ ਜਿਹੜੀਆਂ ਧਿਰਾਂ ਕਿਸਾਨ ਨੂੰ ਲੁੱਟ ਰਹੀਆਂ ਨੇ, ਜਿਹੜੀ ਮਹਿੰਗਾਈ ਦੇ ਉੱਤੇ ਕੋਈ ਕਾਬੂ ਨਹੀਂਗਾ, ਕੋਈ ਕੰਟਰੋਲ ਨਹੀਂਗਾ ਸਰਕਾਰਾਂ ਦਾ, ਉਹ ਧਿਰਾਂ ਨੂੰ, ਜਿਹੜੀਆਂ ਕਾਰਪੋਰੇਟ ਧਿਰਾਂ ਦੀ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਹੀ ਜ਼ਿਕਰ ਹੁੰਦਾ, ਕਿਸਾਨ ਜਥੇਬੰਦੀਆਂ ਨੇ ਦਿੱਲੀ ਅੰਦੋਲਨ 'ਚ ਵੀ ਬੜੇ ਪੱਧਰ 'ਤੇ ਜ਼ਿਕਰ ਕੀਤਾ ਉਹਦਾ। ਕਾਰਪੋਰੇਟ ਦੀ ਜਿਹੜੀ ਗੱਲ ਜ਼ਿਆਦਾਤਰ ਲੋਕਾਂ ਦੇ ਸਾਹਮਣੇ ਲੈ ਕੇ ਆਂਦੀ ਆ, ਉਹ ਵੀ ਕਿਸਾਨ ਜਥੇਬੰਦੀਆਂ ਨੇ ਲੈ ਕੇ ਆਂਦੀ ਆ। ਇੱਕ ਜਿਹੜਾ ਪਰਦਾ ਉਹ ਕਿਸਾਨ ਜਥੇਬੰਦੀਆਂ ਨੇ ਚੱਕਿਆ। ਵੋਟਾਂ ਦਾ ਅਸੀਂ ਪਾ ਦਿੰਦੇ ਹਾਂ, ਪਰ ਜਿਹੜੀਆਂ ਕਾਰਨ ਅਸੀਂ ਵੋਟਾਂ ਪਾਉਣੀਆਂ ਨੇ।
ਤੁਸੀਂ ਵੋਟਾਂ ਪਾਉਣ ਦੀ ਗੱਲ ਕੀਤੀ, ਪਿਛਲੇ ਦਿਨੀ ਜਦੋਂ ਸੰਘਰਸ਼ ਚੱਲ ਰਿਹਾ ਸੀ ਤਾਂ ਕਿਸਾਨਾਂ ਵੱਲੋਂ ਵੀ ਆਪਣੀ ਪਾਰਟੀ ਖੜ੍ਹੀ ਕਰਤੀ ਕਿ ਅਸੀਂ ਮੰਤਰੀ ਬਣਾਂਗੇ, ਮੁੜ ਕੇ ਇਹ ਹਾਲ ਹੋ ਗਿਆ ਕਿ ਕਿਸਾਨਾਂ ਨੂੰ ਕਈ ਸੀਟ ਨਹੀਂ ਮਿਲੀ ਹੈਗੀ।
ਨਹੀਂ, ਕਿਸਾਨ ਜਥੇਬੰਦੀਆਂ ਨੇ ਜਿਹੜਾ ਸੰਯੁਕਤ ਮੋਰਚੇ ਦਾ ਤਾਂ ਉਹਦਾ ਤਾਂ ਐਲਾਨ ਨਹੀਂ ਤਾਂ ਨਾ ਕੋਈ ਵੋਟਾਂ ਦਾ।
ਕਿਸਾਨਾਂ ਦੀ ਗੱਲ ਕਰਦੇ ਆਪਾਂ, ਕਿਸਾਨ ਜਥੇਬੰਦੀ ਦੀ ਗੱਲ ਕਰਦੇ।
ਉਸ ਕਿਸਾਨ ਜਥੇਬੰਦੀਆਂ ਦਾ ਉਹਨਾਂ ਦਾ ਦੇਖੋ, ਹਰੇਕ ਇੱਥੇ ਨਾਗਰਿਕ ਆ ਨਾ ਦੇਸ਼ ਦਾ। ਜਿਹੜਾ ਸੰਯੁਕਤ ਮੋਰਚਾ, ਜੇ ਸੰਯੁਕਤ ਮੋਰਚੇ ਨੇ ਐਲਾਨ ਕਰਿਆ ਵੋਟਾਂ ਦਾ ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਸੰਯੁਕਤ ਮੋਰਚੇ ਨੇ ਤਾਂ ਵੋਟਾਂ ਦਾ ਐਲਾਨ ਨਹੀਂ ਕਰਿਆ।